ਇੱਕ ਪਿਤਾ ਜਦੋਂ ਕਾਫੀ ਦਿਨ ਘਰੋਂ ਬਾਹਰ ਰਹਿ ਕੇ ਆਪਣੇ ਘਰਦਿਆਂ ਦਾ ਪੇਟ ਭਰਨ ਲਈ ਦੋ ਵਕਤ ਦੀ ਰੋਟੀ ਕਮਾਉਂਦਾ ਹੈ, ਤਾਂ ਘਰ ਵਾਪਸ ਪਹੁੰਚਦੇ ਹੀ ਆਪਣੇ ਬੱਚਿਆਂ ਨੂੰ ਦੇਖ ਕੇ ਉਸ ਦੀ ਸਾਰੀ ਥਕਾਨ ਲਹਿ ਜਾਂਦੀ ਹੈ। ਪਰ ਜਦੋਂ ਦੋ ਬੱਚਿਆਂ ਦਾ ਪਿਤਾ ਤੇ ਪੇਸ਼ੇ ਤੋਂ ਡਰਾਈਵਰ ਜਗਤਾਰ ਸਿੰਘ ਕਰੀਬ ਤਿੰਨ ਦਿਨਾਂ ਬਾਅਦ ਆਪਣੇ ਘਰ ਪਹੁੰਚਿਆ, ਤਾਂ ਉੱਥੋਂ ਦਾ ਮੰਜ਼ਰ ਕੁਝ ਹੋਰ ਹੀ ਸੀ। ਉਸ ਦੀ ਪਤਨੀ ਘਰੋਂ ਗਾਇਬ ਸੀ ਅਤੇ ਭਰੀ ਗਰਮੀ ਵਿੱਚ ਬੈੱਡ ਤੇ ਪਈ ਸੀ ਰਜਾਈ ਤੇ ਉਸ ਰਜਾਈ ਦੇ ਹੇਠਾਂ ਦੋ ਮਾਸੂਮ ਬੱਚੀਆਂ ਦੀ ਲਾਸ਼। ਘਟਨਾ ਲੁਧਿਆਣਾ ਦੇ ਲੋਹਰਾ ਪਿੰਡ ਵਿੱਚ ਸਥਿਤ ਗਿੱਲ ਇਨਕਲੇਵ ਦੀ ਹੈ।
ਜੀਜੇ ਨੂੰ ਫੋਨ ਕੀਤਾ, ਉਹਨੇ ਦੱਸਿਆ ਵੀ ਤੂੰ ਘਰੇ ਨਹੀਂ ਗਿਆ। ਮੈਂ ਕਿਹਾ ਸਰ ਮੈਂ ਘਰੇ ਹਜੇ ਗਿਆ ਨਹੀਂਗਾ। ਤੇ ਕਹਿੰਦਾ ਤੂੰ ਜਲੰਧਰ ਹੀ ਆ? ਮੈਂ ਕਿਹਾ ਜਲੰਧਰ ਆ, ਗੱਡੀ ਅੱਜ ਖਾਲੀ ਹੋਈ ਆ। ਕਹਿੰਦਾ ਪਹਿਲਾਂ ਤੂੰ ਘਰੇ ਜਾ ਵੀ ਤੇਰੇ ਭਤੀਜੇ ਦਾ ਫੋਨ ਆਇਆ ਸੀਗਾ ਵੀ ਤੇਰੀ ਜਨਾਨੀ ਕੱਲ੍ਹ ਸ਼ਾਮ ਦੀ ਗਾਇਬ ਆ। ਅਸੀਂ ਆਪਣੇ ਘਰੇ ਆਏ ਆ, ਗੇਟ ਖੋਲ੍ਹਿਆ, ਉੱਪਰੋਂ ਸਮੈਲ ਆ ਰਹੀ ਸੀ। ਮੈਂ ਮੋਮਬੱਤੀ ਜਗਾਈ, ਸਾਡੇ ਲਾਈਟ ਨਹੀਂ ਹੈਗੀ। ਮੋਮਬੱਤੀ ਜਗਾਈ, ਮੈਂ ਕਿਹਾ ਯਾਰ ਬੋ ਬੜੀ ਗੰਦੀ ਆ ਰਹੀ, ਸਬਜ਼ੀਆਂ ਤਾਂ ਨਹੀਂ ਜਲੀਆਂ। ਥੱਲੇ ਦੇਖਿਆ ਬੈੱਡ ਦੇ, ਮੈਂ ਕਿਹਾ ਰਜਾਈ ਕਿੱਦਾਂ ਪਈ ਆ, ਸਾਡੇ ਬੈੱਡ 'ਤੇ ਰਜਾਈ ਨਹੀਂ ਕਦੇ ਵੀ ਹੁੰਦੀ। ਮੈਂ ਰਜਾਈ ਜਮਾਂ ਰਜਾਈ ਚੱਕੀ, ਮੇਰੇ ਨੰਨਾ ਦੇ ਗੋਗਰਾ ਦੋਨੇ ਸੋਜੇ ਸੋਜੇ ਫੁੱਲ ਫੁੱਲ ਐਡੇ ਹੋਏ। ਅੱਜ ਇੱਦਾਂ ਦੇ ਹੋ ਗਏ, ਇੰਨੇ ਬੱਚੇ ਨੂੰ ਉਹਨਾਂ ਨੂੰ ਪਿਆਰ ਕਰਦੇ ਸੀ, ਅੱਜ ਇੱਦਾਂ ਦੇ ਹੋ ਗਏ, ਮੇਰੇ ਬੱਚੇ ਨੂੰ ਕੋਈ ਚੱਕਣ ਵਾਲਾ ਨਹੀਂ ਸੀਗਾ।
ਪੁਲਿਸ ਨੇ ਇਸ ਪੂਰੇ ਮਾਮਲੇ ਵਿੱਚ ਅਣਪਛਾਤੇ ਲੋਕਾਂ ਖਿਲਾਫ ਕਤਲ ਦਾ ਕੇਸ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ।
दो बॉडीज़ एक घर पे मिली हैं। वो दो बच्चों की बॉडीज़ हैं। एक बच्चे की उम्र तीन साल है और दूसरे की पाँच साल है। इस मामले में मर्डर का मामला सामने आ रहा है, तो तीन सौ दो का पर्चा दर्ज किया जा रहा है अननोन के ख़िलाफ़। उनके फादर साथ में ही हैं, वो कह रहे हैं कि उनको किसी पे शक नहीं है।
ਮ੍ਰਿਤਕ ਬੱਚਿਆਂ ਦਾ ਪਿਤਾ ਜਗਤਾਰ ਸਿੰਘ ਜਲੰਧਰ ਵਿੱਚ ਵਿਧਾਇਕ ਪ੍ਰਗਟ ਸਿੰਘ ਕੋਲ ਡਰਾਈਵਰੀ ਦਾ ਕੰਮ ਕਰਦਾ ਸੀ।